ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੀਜੀ ਵਾਰ ਧੱਕਾਸ਼ਾਹੀ ਕਰਦੇ ਹੋਇਆਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਮੁੱਖ ਸੇਵਾਦਾਰ, ਪ੍ਰਧਾਨ, ਮੈਂਬਰ ਆਫ ਪਾਰਲੀਮੈਂਟ bhai Amritpal ਸਿੰਘ ਉੱਪਰ ਜੋ ਤੀਜੀ ਵਾਰ ਜੋ NSA ਲਾਈ ਹੈ, ਜਿਸ ਦੀ ਪੂਰੇ ਪੰਜਾਬ ਦੇ ਵਿੱਚ ਜੋ ਨਿਖੇਧੀ ਹੋ ਰਹੀ ਹੈ ਤੇ ਚਾਰੋਂ ਪਾਸੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜੋ ਤੋਏ ਤੋਏ ਹੋ ਰਹੀ ਹੈ। ਇਹ ਜੋ ਤੀਜੀ ਵਾਰ NSA ਲਾਈ ਗਈ ਹੈ, ਇੱਕੋ ਮਨਸ਼ਾ ਨਾਲ ਲਾਈ ਗਈ ਹੈ ਵੀ ਜੋ ਵਿਸਾਖੀ ਕਾਨਫਰੰਸ ਦੇ ਵਿੱਚ ਪੂਰੇ ਪੰਜਾਬ ਵਾਸੀਆਂ ਨੇ ਐਲਾਨ ਕਰ ਦਿੱਤਾ ਸੀ ਵੀ 2027 ਦੇ ਵਿੱਚ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੇ, ਉਹ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਇਸੇ ਚੀਜ਼ ਤੋਂ ਡਰਦਿਆਂ ਸਰਕਾਰਾਂ ਨੇ ਇਹ ਕਦਮ ਚੁੱਕਿਆ ਹੈ ਤੇ ਜੋ ਵਾਰਿਸ ਪੰਜਾਬ ਦੇ ਪਾਰਟੀ ਹੈ, ਉਹ ਵੀ ਛੇਤੀ ਕੋਈ ਇਸ ਸਾਰੀ ਘਟਨਾਕ੍ਰਮ ਉੱਪਰ ਇੱਕ ਸਖਤ ਕਾਨੂੰਨਨ ਅਤੇ ਇੱਕ ਸਿਆਸੀ ਫੈਸਲਾ ਲਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ੍ਹ ਤੋਂ ਲੈ ਕੇ ਅੱਜ ਤੀਕਰ ਸਾਰੇ ਚੈਨਲ ਜੋ ਮੀਡੀਆ ਤੇ ਇੱਕ ਆ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਦੀ ਜਿਹੜੀ NSA ਦਾ ਵਾਧਾ ਕੀਤਾ ਗਿਆ ਹੈ, ਤਾਂ ਇੱਕ ਬੜੀ ਸ਼ਰਮਨਾਕ ਗੱਲ ਹੈ। ਪੰਜਾਬ ਦੇ ਅੰਦਰ ਜੋ ਵੀ ਸਿਆਸੀ ਪਾਰਟੀ ਹੈ, ਚਾਹੇ ਕਾਂਗਰਸ, ਚਾਹੇ ਪੁਰਾਣੇ ਅਕਾਲੀ, ਆਪਣੇ ਆਪ ਨੂੰ ਕਹਾਉਣ ਵਾਲੇ ਭਾਜਪਾ, ਆਮ ਆਦਮੀ ਪਾਰਟੀ, ਸਾਰੇ ਇੱਕੋ ਹੀ ਪਲੇਟਫਾਰਮ ਤੇ ਨੇ। ਉਹਨਾਂ ਦਾ ਐਂਟੀ ਕੌਣ ਹੈ? ਭਾਈ ਅੰਮ੍ਰਿਤਪਾਲ। ਜੋ ਵਿਸਾਖੀ ਤੇ ਕਾਨਫਰੰਸ ਹੋਈ ਹੈ ਤਲਵੰਡੀ ਸਾਬੋ, ਦਮਦਮਾ ਸਾਹਿਬ, ਉਹ ਇੰਨੀ ਕਾਮਯਾਬ ਕਾਨਫਰੰਸ ਹੋਈ ਹੈ ਜਿਸ ਦੇ ਵਿੱਚੋਂ ਸਰਕਾਰ ਨੇ ਆਖਰ ਬੌਖਲਾਹਟ ਚ ਆ ਕੇ ਜਿਹੜੀ NSA 'ਚ ਵਾਧਾ ਕੀਤਾ ਹੈ। ਹੁਣ ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, 10 ਬੰਦਿਆਂ ਤੋਂ ਜੇ ਨੌ ਬੰਦਿਆਂ ਦੀ NSA ਖਤਮ ਹੋ ਸਕਦੀ ਹੈ, 10ਾਂ ਦਾ ਰੋਲ ਇਕੁਅਲ ਹੈ, ਬਰਾਬਰ ਰੋਲ ਮੰਨਿਆ ਜਾਂਦਾ ਹੈ, ਤਾਂ 10ਵੇਂ ਤਿੱਕਰ ਪਹੁੰਚਦਿਆਂ ਪਹੁੰਚਦਿਆਂ ਜੋ ਕਾਨਫਰੰਸ ਹੈ, ਉਹ ਬੜੀ ਭਾਰੀ ਬਹੁਮਤ ਦੇ ਨਾਲ ਤੇ ਬੜੇ ਵਧੀਆ ਤਰੀਕੇ ਦੇ ਨਾਲ ਕਾਨਫਰੰਸ ਜੋ ਦਮਦਮਾ ਸਾਹਿਬ ਹੋਈ ਹੈ, ਤਾਂ ਸਰਕਾਰ ਬੌਖਲਾਹਟ ਦੇ ਵਿੱਚ ਹੈ। ਸਰਕਾਰ ਨੂੰ ਇਹ ਹੈ ਕਿ ਜੇ ਇਹਨੂੰ ਛੱਡ ਦਿੱਤਾ ਗਿਆ ਤਾਂ ਪੰਜਾਬ ਜਿਹੜਾ 2 ਸਾਲ ਦੀ ਗੱਲ ਕਰਦੇ ਆ, ਇਹ 6 ਮਹੀਨਿਆਂ ਦੀ ਸਿਆਸਤ ਦੇ ਵਿੱਚ ਕਵਰ ਕਰੇਗਾ। ਸੋ ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਇਸ ਵਕਤ ਸਾਡਾ ਕੋਈ ਸਪੋਰਟਰ ਨਹੀਂ। ਸਾਰੀਆਂ ਹਿੰਦੁਸਤਾਨ ਦੀਆਂ ਪੋਲੀਟੀਸ਼ੀਅਨ ਜੋ ਪਾਰਟੀਆਂ ਨੇ, ਸਾਰੀਆਂ ਸਾਡੇ ਐਂਟੀ ਨੇ, ਸਾਡੀ ਪਾਰਟੀ ਦੇ ਐਂਟੀ ਨੇ, ਭਾਈ ਅੰਮ੍ਰਿਤਪਾਲ ਦੇ ਐਂਟੀ ਨੇ।